ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਅੱਜ ਆਪਾਂ ਲੈ ਕੇ ਆਏ ਹਾਂ ਫਿਫਥ ਕਲਾਸ ਹੈਂਡ ਵਰਕ ਦੀ ਨੀਡਲ ਵਰਕ, ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਅੱਜ ਅਗਲੀਆਂ ਪੈਟਲਸ। ਆ ਦੇਖੋ, ਆਹ ਵਾਲੀ ਜਿਗ ਜੈਗ ਵਾਲੀ ਸਿੰਪਲ ਪੈਟਲ ਨੇ ਦੋ ਤਿੰਨ ਤਰ੍ਹਾਂ ਦੀਆਂ, ਠੀਕ ਹੈ। ਅੱਜ ਤੋਂ ਬਾਅਦ ਆਪਾਂ ਪੈਟਲ ਦੀ ਵੀਡੀਓ ਨਹੀਂ ਲੈ ਕੇ ਆਉਂਦੇ ਹੈਗੇ, ਹੁਣ ਆਪਾਂ ਫਲਾਰ ਬਣਾਵਾਂਗੇ। ਫਲਾਰ ਦੇ ਨਾਲ ਨਾਲ ਤੁਹਾਨੂੰ ਮੈਂ ਦੱਸੂੰਗੀ ਹਨਾ ਵੀ ਕਿਹੜੇ ਫਲਾਰ ਨਾਲ ਆਪਾਂ ਕਿਹੜੀ ਪੱਤੀ ਬਣਾਉਣੀ ਆ, ਉਹ ਨਾਲ ਨਾਲ ਚੱਲੀ ਜਾਊਗਾ ਆਪਣਾ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਜਿਹੜੇ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣੀ ਵੀਡੀਓ ਅੱਗੇ ਸ਼ੇਅਰ ਕਰ ਦਿਓ ਜ਼ਰੂਰ। ਆ ਦੇਖੋ, ਬੈਲ ਆਈਕਨ ਜ਼ਰੂਰ ਦਬਾਇਓ, ਉਹਦੇ ਨਾਲ ਤੁਹਾਡੇ ਕੋਲ ਵੀਡੀਓ ਦੀ ਨੋਟੀਫਿਕੇਸ਼ਨ ਆ ਜਾਂਦੀ ਹੈ। ਆਪਾਂ ਸਟਾਰਟਿੰਗ ਕਰ ਦਿਆਂਗੇ ਆਹ ਵਾਲੀ ਪੱਤੀ ਤੋਂ। ਇਹ ਵਾਲੀ ਪਊਗੀ ਸ਼ੈਟਨ ਸਟਿਚ ਆਣਾ ਜਿਹੜੇ ਆਪਾਂ ਪਾਉਣੇ ਆ, ਉਸੇ ਨਾਲ ਹੀ ਪੈਣਗੀਆਂ, ਤੇ ਇੱਕ ਪਊਗੀ ਲੇਜ਼ੀ ਡੇਜੀ ਸਟਿਚ, ਠੀਕ ਹੈ, ਉਹਦੇ ਨਾਲ। ਆਓ ਸਟਾਰਟ ਕਰਦੇ ਹਾਂ। ਚਲੋ ਜੀ, ਸਟਾਰਟਿੰਗ ਕਰਦੇ ਹਾਂ। ਆਪਾਂ ਪਹਿਲਾਂ ਪੱਤੀ ਬਣਾਵਾਂਗੇ ਜਿਹੜੀ ਲੇਜ਼ੀ ਡੇਜੀ ਸਟਿਚ ਵਾਲੀ ਆ। ਆਹ ਵਾਲੇ ਸਟਿਚ ਜਿਹੜੇ ਆਪਾਂ ਸਿੱਖੇ ਸੀ, ਇਹ ਤੋਂ ਆਪਾਂ ਪਹਿਲਾਂ ਪੱਤੀ ਬਣਾਵਾਂਗੇ। ਪਹਿਲਾਂ ਤੁਸੀਂ ਉੱਪਰਲਾ ਸਟਿਚ ਆ ਜਿਹੜਾ ਉਹ ਬਣਾਉਣਾ ਗਾ ਇਸ ਤਰ੍ਹਾਂ। ਪੱਤੀ ਦੀ ਸ਼ੇਪ ਤੇ ਪਹਿਲਾਂ ਤੁਸੀਂ ਇਹਨੂੰ ਛਾਪ ਲਿਓ, ਪੱਤੀ ਨੂੰ ਸ਼ੇਪ ਬਣਾ ਲਿਓ ਇਸ ਤਰ੍ਹਾਂ। ਆ ਦੇਖੋ, ਹੁਣ ਆਪਾਂ ਥੋੜਾ ਜਿਹਾ ਅੱਗੇ ਜਾ ਕੇ ਟਾਂਕਾ ਲੈਣਾ ਗਾ ਤੇ ਇਹਦੇ ਦੋਨੋਂ ਸਾਈਡ ਇੱਕ ਬਰਾਬਰ ਤੇ ਆਪਾਂ ਜਿਹੜੇ ਟਾਂਕੇ ਇਸ ਤੋਂ ਥੋੜਾ ਜਿਹਾ ਨੀਚੇ ਐਦਾਂ ਕੱਢ ਦਾਂਗੇ। ਤੁਸੀਂ ਇਹਨੂੰ ਕੋਈ ਟਹਿਣੀ ਵਗੈਰਾ ਵੀ ਬਣਾ ਸਕਦੇ ਹੋ, ਇਹਦੀ ਪੱਤੀ ਵੀ ਬਣਾ ਸਕਦੇ ਹੋ। ਜੇ ਤੁਸੀਂ ਟਹਿਣੀ ਬਣਾਉਣੀ ਹੈ ਨਾ, ਟਹਿਣੀ ਇਹਦੀ ਵੀ ਉਹ ਡੰਡੀਆਂ ਵਾਲੀ ਉੱਪਰ ਕੋਈ ਕੱਢਣੀ ਹੈ ਟਹਿਣੀ ਵਗੈਰਾ, ਉਹ ਵੀ ਬਣ ਜਾਂਦੀ ਹੈਗੀ। ਇਸੇ ਤਰ੍ਹਾਂ ਹੀ ਉਹ ਬਣਦੀ ਹੈ। ਉਹ ਆਪਾਂ ਅੱਗੇ ਇੱਕ ਦਿਨ ਸਿਰਫ ਟਹਿਣੀਆਂ ਨੇ ਜਿਹੜੀਆਂ ਉੱਪਰ ਡੰਡੀਆਂ ਆਪਾਂ ਕੱਢਦੇ ਹਾਂ ਫਲਾਰ ਦੇ, ਉਹਦੀ ਵੀਡੀਓ ਲੈ ਕੇ ਆਵਾਂਗੇ। ਹੁਣ ਆਪਾਂ ਥੋੜੀ ਦੂਰੀ ਤੇ ਕੱਢਣਾ ਟਾਂਕੇ ਨੂੰ ਦੁਬਾਰਾ, ਤੇ ਦੋਨੋਂ ਸਾਈਡ ਉਹਨਾਂ ਆਹ ਵਾਲੇ ਜਿਹੜੇ ਸਟਿਚ ਪਾਏ ਇਹਨਾਂ ਤੋਂ ਥੋੜਾ ਜਿਹਾ ਨੀਚੇ ਆਪਾਂ ਅਗਲੇ ਸਟਿਚ ਆ ਜਿਹੜੇ ਉਹ ਪਾਉਣੇ ਆ ਇਸ ਤਰ੍ਹਾਂ। ਜਿਵੇਂ ਆਪਾਂ ਪੱਤੀ ਦੀ ਸ਼ੇਪ ਬਣਾਉਣੀ ਹੁੰਦੀ ਆ ਨਾ, ਥੋੜਾ ਥੋੜਾ ਨੀਚੇ ਜਾਂਦਾ ਹੈਗਾ ਥ੍ਰੈਡ, ਉਸੇ ਤਰ੍ਹਾਂ ਹੀ ਇਹ ਆ।
ਠੀਕ ਹੈ, ਫਿਰ ਆਪਾਂ ਇੱਥੇ ਕੱਢ ਲਾਂਗੇ ਨੀਡਲ ਨੂੰ। ਉਸ ਤੋਂ ਥੋੜ੍ਹਾ ਜਿਹਾ ਨੀਚੇ ਲੈਣਾ ਗਾ ਜਿਹੜਾ ਪਹਿਲਾਂ ਵਾਲਾ ਸਟਿਚ ਆਪਾਂ ਬਣਾਇਆ ਗਾ। ਹੁਣ ਆਪਾਂ ਇੱਧਰ ਇੱਥੋਂ ਲਿਜਾ ਕੇ ਇੱਕ ਸਟਿਚ, ਕੋਈ ਵੀ ਸਟਿਚ ਤੁਸੀਂ ਲਾ ਦਿਓ ਇਹਦੇ ਵਿੱਚ, ਡੰਡੀ ਬਣਾਉਣੀ ਹੈ ਇਸ ਤਰ੍ਹਾਂ। ਬੈਕ ਸਟਿਚ ਲਗਾ ਦਿਓ, ਚਾਹੇ ਚਾਹੇ ਤੁਸੀਂ ਦੂਸਰੇ ਸਪਲੈਟ ਆਹ ਜਿਹੜੇ ਆਪਣੇ ਕਿਹੜੇ ਬਣਾਏ ਸੀਗੇ ਆਪਾਂ, ਨਾਮ ਕੀ ਸੀ ਉਹਦਾ, ਇੱਕ ਪਾਸੇ ਥਰੈਡ ਨਹੀਂ ਰੱਖਿਆ ਸੀਗਾ ਹਨਾ, ਆਹ ਵਾਲੇ ਹੈ ਨਾ ਸਟੈਮ ਸਟਿਚ, ਆਹ ਵਾਲੇ ਇਹ ਬਣਾ ਸਕਦੇ ਹੋ। ਡੰਡੀ ਡੰਡੀ ਬਣਾਉਣੀ ਆਪਾਂ ਇਹਦੇ ਵਿੱਚ ਛੋਟੀ ਜਿਹੀ ਇੱਕ। ਆਹ ਦੇਖੋ, ਆਹ ਵਾਲੀ ਪੱਤੀ ਆ ਜਿਹੜੀ, ਇਹ ਹੋਰ ਟਾਈਪ ਦੀ ਆ, ਜਿਹੜੀ ਵਿੱਚੋਂ ਖਾਲੀ ਆਪਾਂ ਰੱਖਾਂਗੇ। ਪਹਿਲਾਂ ਆਪਾਂ ਇਹਦੀ ਇੱਕ ਸਾਈਡ ਆ ਜਿਹੜੀ ਉਹ ਫਿਲ ਕਰਨੀ ਆ। ਦੇਖੋ, ਹੁਣ ਆਪਾਂ ਇਧਰੋਂ ਥਰੈਡ ਥੋੜ੍ਹਾ ਥੋੜ੍ਹਾ ਨੀਚੇ ਪੱਤੀ ਦੇ ਹਿਸਾਬ ਨਾਲ ਲਈ ਆਵਾਂਗੇ ਤੇ ਇੱਥੋਂ ਇਹਦੇ ਨਾਲ ਨਾਲ ਇਸ ਤਰ੍ਹਾਂ ਲਈ ਜਾਵਾਂਗੇ। ਸ਼ੈਟਨ ਸਟਿਚ ਹੈ ਜਿਹੜੇ, ਉਹਦੇ ਵਾਂਗੂ ਹੀ ਇਹ ਪੱਤੀ ਬਣਦੀ ਹੈਗੀ। ਇਧਰੋਂ ਕੱਢ ਕੇ ਇਸ ਤਰ੍ਹਾਂ ਉੱਪਰ ਨੂੰ ਰੱਖਣਾ ਗਾ ਤੁਸੀਂ ਸਟਿਚ ਜ਼ਿਆਦੇ, ਤੇ ਇਹਦੀ ਸਫਾਈ ਫੇਰ ਹੀ ਆਉਂਦੀ ਹੈ ਜੇ ਆਪਾਂ ਉੱਪਰ ਨੂੰ ਹੀ ਲੈ ਕੇ ਜਾਵਾਂਗੇ। ਇਧਰੋਂ ਤੁਸੀਂ ਥੋੜ੍ਹੀ ਥੋੜ੍ਹੀ ਜਗ੍ਹਾ ਛੱਡਦੇ ਜਾਣਾ ਨੀਚੇ ਤੋਂ। ਸ਼ੇਪ ਹੈ ਜਿਹੜੀ ਇਹਦੀ ਤਿੱਖੀ ਰੱਖਣੀ ਆ ਉੱਪਰ ਨੂੰ।
ਇੱਥੋਂ ਆਪਾਂ ਘਟਾ ਦਿਆਂਗੇ, ਇੱਧਰੋਂ ਨੀਚੇ ਨੂੰ ਲਿਆਵਾਂਗੇ, ਗਲਾਈ ਪੈ ਜੂਗੀ ਆਪਣੀ ਪੈਟਲ ਦੀ। ਠੀਕ ਆ, ਹੁਣ ਆਪਾਂ ਦੁਬਾਰਾ ਤੋਂ ਉੱਪਰੋਂ ਲੱਗਦੇ ਆ। ਥਰੈਡ ਤੁਸੀਂ ਮੈਨੂੰ ਕਿਹਾ ਸੀਗਾ ਹਨਾ, ਮੈਂ ਥਰੈਡ ਆ ਜਿਹੜਾ ਦੂਰਾ ਨਹੀਂ ਲੈਂਦੀ, ਜਿਵੇਂ ਵੀ ਐਂਕਰ ਦਾ ਥਰੈਡ ਹੁੰਦਾ ਉਸੇ ਤਰ੍ਹਾਂ ਹੀ ਇਹਨੂੰ ਐਵੇਂ ਪਾ ਲੈਂਦੀ ਹੈਗੀ। ਮਤਲਬ ਇਹਦੇ ਵਿੱਚ ਛੋਟੇ ਛੋਟੇ ਚਾਰ ਪੰਜ ਥਰੈਡ ਹੁੰਦੇ ਆ ਐਂਕਰ ਥਰੈਡ ਦੇ ਵਿੱਚ, ਇਸ ਤਰ੍ਹਾਂ ਦੇ। ਉੱਪਰ ਨੂੰ ਤੁਸੀਂ ਇਹਨੂੰ ਤਿੱਖੇ ਰੱਖਣਾ ਗਾ। ਜ਼ਿਆਦਾਤਰ ਪੱਤੀਆਂ ਸ਼ੈਟਨ ਸਟਿਚ ਨਾਲ ਹੀ ਬਣਦੀਆਂ ਨੇ। ਆ ਦੇਖੋ, ਇੱਥੋਂ ਆਪਾਂ ਛੋਟਾ ਜਿਹਾ ਟਾਂਕਾ ਭਰ ਲਾਂਗੇ, ਪੱਤੀ ਨੂੰ ਗੋਲ ਕਰਨੀ, ਇੱਥੋਂ ਕਾਫੀ ਜਗ੍ਹਾ ਛੱਡ ਕੇ ਛੋਟਾ ਭਰ ਲਾਂਗੇ ਐਂਡ ਤੇ। ਆ ਦੇਖੋ, ਠੀਕ ਆ। ਹੁਣ ਆਪਾਂ ਜਿਹੜੀ ਇਹਦੀ ਵਿੱਚ ਵਾਲੀ ਜਗ੍ਹਾ, ਇੱਥੇ ਤੁਸੀਂ ਕੋਈ ਵੀ ਸਟਿਚ ਲਗਾ ਸਕਦੇ ਹੋ, ਕੋਈ ਮੋਤੀ ਛਿੱਪੀ ਵਗੈਰਾ ਜੇ ਤੁਸੀਂ ਉਹ ਚੀਜ਼ਾਂ ਲਗਾਉਣੀਆਂ ਨੇ ਤੁਸੀਂ ਉਹ ਲਗਾ ਸਕਦੇ ਹੋ, ਨਹੀਂ ਫਿਰ ਤੁਸੀਂ ਇਸ ਤਰ੍ਹਾਂ ਬੁਲੀਅਨ ਸਟਿਚ ਜਿਹੜੇ ਤੁਹਾਨੂੰ ਸਿਖਾਏ ਸੀਗੇ ਮੈਂ, ਇਹਦੇ ਨੀਚੇ ਫਿੰਗਰ ਰੱਖ ਕੇ ਰਾਊਂਡ ਰਾਊਂਡ ਚੱਕਰ ਲਗਾਉਣੇ ਆ, ਠੀਕ ਹੈ। ਉਹ ਵਾਲਾ ਇਸ ਤਰ੍ਹਾਂ ਤੁਸੀਂ ਸਟਿਚ ਆ ਜਿਹੜਾ ਇਹਦੇ ਵਿਚਕਾਰ ਇੱਦਾਂ ਲਗਾਉਣਾ ਹੈਗਾ। ਸਫਾਈ ਚੈੱਕ ਕਰੋ, ਬਹੁਤ ਹੀ ਸੋਹਣੀ ਬਣੀ ਹੈਗੀ ਇਹ। ਇਹ ਤੁਸੀਂ ਕਿਸੇ ਵੀ ਸੂਟ ਤੇ ਜਿਵੇਂ ਆਪਾਂ ਮਸ਼ੀਨ ਐਮਬੋਡਰੀ ਤਰ੍ਹਾਂ ਬਣ ਜਾਣਗੇ ਸੂਟ, ਜੇ ਆਪਾਂ ਇਸੇ ਤਰ੍ਹਾਂ ਹੀ ਕੱਢਾਂਗੇ ਸ਼ੈਟਨ ਸਟਿਚ ਦੇ। ਮੈਂ ਤੁਹਾਨੂੰ ਫਲਾਰ ਦਿਖਾਉਣੀ ਆ, ਪਹਿਲਾਂ ਵੀ ਇੱਕ ਵੀਡੀਓ ਪਾਈ ਹੋਈ ਹੈਗੀ। ਆ ਦੇਖੋ, ਇਸ ਤਰ੍ਹਾਂ ਦੇ ਫਲਾਰ ਨਾਲ ਇਹ ਵਾਲੀ ਪੱਤੀ ਜਿਹੜੀ ਬਹੁਤ ਸੋਹਣੀ ਲੱਗਦੀ ਆ। ਆਹ ਸਾਰੀਆਂ ਪੱਤੀਆਂ ਇੱਦਾਂ ਹੀ ਪਾਈਆਂ ਹੋਈਆਂ ਨੇ ਜਿਵੇਂ ਆਪਾਂ ਇਹ ਪਾਈ ਆ। ਜਿਹੜੀ ਇਹ ਵਾਲੀ ਪੱਤੀ ਆ ਇਹ ਵੀ ਸੇਮ ਐਸੇ ਤਰ੍ਹਾਂ ਪਊਗੀ। ਇਹਦੀ ਸ਼ੇਪ ਹੈ ਜਿਹੜੀ ਇੱਥੋਂ ਤੁਸੀਂ ਸ਼ੁਰੂ ਕਰਨੀ ਹੈ, ਇੱਕ ਵਾਰੀ 'ਚ ਇੱਕ ਸਾਈਡ ਕੰਪਲੀਟ ਕਰਨੀ ਆ ਤੇ ਇਹਦੀ ਸ਼ੇਪ ਇਸ ਤਰ੍ਹਾਂ ਬਣਾਉਣੀ ਆ, ਠੀਕ ਹੈ। ਹੁਣ ਆਪਣੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂ, ਇਸ ਲਈ ਮੈਂ ਤੁਹਾਨੂੰ ਆਹ ਪੱਤੀ ਜੇ ਜ਼ਰੂਰਤ ਹੋਈ ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਦੱਸ ਵੀ ਦੇਵਾਂਗੀ। ਨਹੀਂ ਇਸ ਤਰ੍ਹਾਂ ਦੇਖੋ ਜੇ ਤੁਸੀਂ ਬਣਾ ਸਕਦੇ ਹੋ, ਇਸ ਤਰ੍ਹਾਂ ਪਹਿਲਾਂ ਇੱਕ ਸਾਈਡ ਕੰਪਲੀਟ ਕਰਨੀ ਇਹਦੀ, ਇਹਦੇ ਵਾਂਗੂ ਹੀ, ਫਿਰ ਇਹਦੀ ਤੁਸੀਂ ਦੂਸਰੀ ਸਾਈਡ ਇਸ ਤਰ੍ਹਾਂ ਟੇਢਾ ਰੱਖਣਾ ਥਰੈਡ ਇਸ ਤਰ੍ਹਾਂ, ਠੀਕ ਹੈ। ਵਿਚਕਾਰ ਤੁਸੀਂ ਮੋਤੀ ਵਗੈਰਾ ਵੀ ਲਗਾ ਸਕਦੇ ਹੋ ਇਹਦੇ, ਵਿਦ ਹੈਂਡ ਵਰਕ ਹੋ ਜਾਊਗਾ ਨਾ, ਆਰੀ ਵਰਕ ਹੋ ਜਾਊਗਾ ਵਿਦ, ਸੂਈ ਨਾਲ ਵੀ ਮੋਤੀ ਲਗਾ ਸਕਦੇ ਹੋ, ਆਰੀ ਨਾਲ ਵੀ, ਇਸ ਤਰ੍ਹਾਂ ਕੋਈ ਸਟਿਚ ਵੀ ਲਗਾ ਸਕਦੇ ਹੋ, ਠੀਕ ਆ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਨੂੰ ਹਨਾ ਇਹਦੇ ਤੋਂ ਫਾਇਦਾ ਮਿਲੇ। ਓਕੇ ਜੀ, thank you ਸਾਰਿਆਂ ਦਾ ਵਾਚ ਕਰਨ ਲਈ।